ਗੋਲਡ ਟ੍ਰੇਨ ਜਾਣੀ ਸੋਨੇ ਦੇ ਨਾਲ ਭਰੀ ਹੋਈ ਪੂਰੀ ਇੱਕ ਰੇਲ ਗੱਡੀ। ਇਸ ਟ੍ਰੇਨ 'ਚ ਮੌਜੂਦ ਸੀ ਅਰਬਾਂ ਰੁਪਏ ਦਾ ਸੋਨਾ, ਬੇਸ਼ਕੀਮਤੀ ਪੋਰਟਰੇਟਸ ਤੇ ਹਜ਼ਾਰਾਂ ਸਾਲ ਪੁਰਾਣੇ ਐਂਸ਼ੀਅੰਟ ਆਰਟੀਫੈਕਟਸ, ਜੋ ਸਭ ਮਿਲ ਕੇ ਇਸ ਟ੍ਰੇਨ ਨੂੰ ਦੁਨੀਆ ਦੀ ਬੇਸ਼ਕੀਮਤੀ ਟ੍ਰੇਨ ਬਣਾਉਂਦੇ ਸੀ। ਸਾਲ 2015 'ਚ ਕੁਝ ਰਡਾਰ ਇਮੇਜਸ ਦੇ ਜ਼ਰੀਏ ਇਸ ਟ੍ਰੇਨ ਦੇ ਜ਼ਮੀਨ ਦੇ ਥੱਲੇ ਹੋਣ ਦੇ ਕੁਝ ਸਬੂਤ ਵੀ ਮਿਲੇ ਸੀ, ਪਰ ਫਿਰ ਵੀ ਇਸ ਟ੍ਰੇਨ ਨੂੰ ਬਾਹਰ ਕੱਢਣ ਤੋਂ ਪੋਲੈਂਡ ਦੀ ਸਰਕਾਰ ਡਰਦੀ ਆ। ਪਰ ਕਿਉਂ? ਇਸ ਤੋਂ ਵੀ ਵੱਡਾ ਸਵਾਲ ਕਿ ਇਸ ਬੇਸ਼ਕੀਮਤੀ ਟ੍ਰੇਨ ਨੂੰ ਇਹਨਾਂ ਪਹਾੜਾਂ ਦੇ ਵਿੱਚ ਲੁਕਾਇਆ ਹੀ ਕਿਉਂ ਗਿਆ ਤੇ ਕਿਸ ਦੇ ਦੁਆਰਾ? ਸਾਲ 2015, ਪੋਲੈਂਡ ਦਾ ਸ਼ਹਿਰ ਵਾਲਬਰਜ਼ਾਈ 'ਚ ਇਸ ਦੇ ਵਿੱਚ ਮੌਜੂਦ ਇੱਕ ਜੰਗਲ ਤੇ ਇਸੇ ਜੰਗਲ ਦੇ ਅੰਦਰ ਮੌਜੂਦ ਇੱਕ ਪੁਰਾਣਾ ਜੰਗ ਲੱਗਿਆ ਰੇਲ ਟਰੈਕ। ਇਸੇ ਟ੍ਰੇਨ ਦੀ ਪਟੜੀ ਦੇ ਕੋਲ ਦੋ ਟ੍ਰੇਜ਼ਰ ਹੰਟਰ ਐਂਡਰੀਅਸ ਰਿਚਰ ਤੇ ਪਿਓਟਰ ਕੋਪਰ, ਉਹਨਾਂ ਵੱਲੋਂ ਇਸ ਟ੍ਰੇਨ ਦੀ ਪਟੜੀ ਦੇ ਕੋਲ ਕੁਝ ਰਡਾਰ ਇਮੇਜਸ ਲੈਤੀਆਂ ਜਾਂਦੀਆਂ ਨੇ ਤੇ ਫਿਰ ਉਹਨਾਂ ਦੇ ਵੱਲੋਂ ਘੋਸ਼ਣਾ ਕੀਤੀ ਜਾਂਦੀ ਕਿ ਉਹਨਾਂ ਨੇ ਵਰਲਡ ਵਾਰ 2 ਦੇ ਸਮੇਂ ਦੀ ਗੋਲਡ ਟ੍ਰੇਨ ਭਾਲ ਲਈ ਆ, ਤੇ ਉਹ ਵੀ GPR ਦੀ ਮਦਦ ਦੇ ਨਾਲ। ਉਹਨਾਂ ਦੇ ਵੱਲੋਂ ਜ਼ਮੀਨ ਦੇ ਥੱਲੇ GPR ਦੀ ਮਦਦ ਦੇ ਨਾਲ ਕੁਝ ਅਜਿਹੀਆਂ ਇਮੇਜਸ ਦੇਖੀਆਂ ਗਈਆਂ ਸੀ ਜੋ ਜ਼ਮੀਨ ਦੇ ਥੱਲੇ 100 ਮੀਟਰ ਲੰਬੀ ਕਿਸੇ ਧਾਤੂ ਨਾਲ ਬਣੀ ਹੋਈ ਸੰਰਚਨਾ ਨੂੰ ਦਿਖਾਉਂਦੀਆਂ ਸੀ, ਬਿਲਕੁਲ ਉਸੇ ਜਗ੍ਹਾ ਦੇ ਉੱਤੇ ਜਿੱਥੇ ਦਸ਼ਕਾਂ ਤੋਂ ਅਫਵਾਹ ਸੀ ਕਿ ਇਸ ਜਗ੍ਹਾ ਦੇ ਉੱਤੇ ਵਰਲਡ ਵਾਰ 2 ਦੇ ਆਖਰੀ ਸਮੇਂ ਦੇ ਉੱਤੇ ਸੋਨੇ ਨਾਲ ਭਰੀ ਇੱਕ ਟ੍ਰੇਨ ਪਹਾੜ ਦੇ ਥੱਲੇ ਲੁਕਾਈ ਗਈ ਸੀ। ਇਹਨਾਂ ਦੋਨੋਂ ਟ੍ਰੇਜ਼ਰ ਹੰਟਰਸ ਦੇ ਦੁਆਰਾ ਸਰਕਾਰ ਤੋਂ ਐਕਸਕੇਵੇਸ਼ਨ ਦੇ ਬਦਲੇ 'ਚ 10% ਜੋ ਵੀ ਟ੍ਰੇਨ ਦੇ ਵਿੱਚੋਂ ਮਿਲੂ, ਉਸ ਦੀ ਮੰਗ ਕੀਤੀ ਤਾਂ ਸਰਕਾਰ ਵੀ ਪਰਮਿਸ਼ਨ ਦੇ ਦਿੰਦੀ ਆ ਤੇ ਨੈਸ਼ਨਲ ਮੀਡੀਆ 'ਚ ਇਹ ਖਬਰ ਬਿਜਲੀ ਦੀ ਤਰ੍ਹਾਂ ਫੈਲ ਜਾਂਦੀ ਹੈ। ਕਿਹਾ ਜਾਂਦਾ ਕਿ ਇਹ ਟ੍ਰੇਨ ਸਾਲ 1945 'ਚ ਰੈਕਲੋ ਤੋਂ ਚੱਲੀ ਸੀ ਤੇ ਵਲਬਰਜਾਈ ਤੱਕ ਜਾ ਰਹੀ ਸੀ ਤੇ ਜਿਵੇਂ ਹੀ ਰੈੱਡ ਆਰਮੀ ਜਰਮਨੀ ਦੇ ਵਿੱਚ ਵੜੀ ਤਾਂ ਇਸ ਨੂੰ ਸਭ ਰਿਕਾਰਡਸ ਦੇ ਵਿੱਚੋਂ ਮਿਟਾ ਦਿੱਤਾ ਗਿਆ ਤੇ ਫਿਰ ਇੱਕ ਪਹਾੜੀ ਇਲਾਕੇ ਦੇ ਵਿੱਚ ਲਿਜਾ ਕੇ ਇਸ ਨੂੰ ਛੁਪਾ ਦਿੱਤਾ ਜਾਂਦਾ ਤੇ ਇਸ ਦੀ ਐਂਟਰੈਂਸ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਸੀਲ ਕਰ ਦਿੱਤੀ ਜਾਂਦੀ ਹੈ। ਇਸੇ ਲਈ 2015 ਦੇ ਵਿੱਚ ਜਦੋਂ ਹੀ ਟ੍ਰੇਨ ਦੇ ਬਲਬਰਜਾਈ ਪਹਾੜੀਆਂ ਦੇ ਵਿੱਚ ਹੋਣ ਦੀ ਖਬਰ ਫੈਲੀ ਤਾਂ police deputy culture minister Piotr ਚਕਾਵਸਕੀ ਦੇ ਦੁਆਰਾ GPR images ਨੂੰ ਹਾਈਲੀ ਕਨਵਿੰਸਿੰਗ ਦੱਸਿਆ ਜਾਂਦਾ। ਇਸ ਤੋਂ ਬਾਅਦ geological survey team, Polish military mine clearance experts ਨੂੰ ਜੰਗਲ ਦੇ ਵਿੱਚ ਭੇਜ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਕੰਮ ਸ਼ੁਰੂ ਹੋਇਆ ਬੰਬਸ ਤੇ ਬੂਬੀ ਟਰੈਪਸ ਨੂੰ ਭਾਲਣ ਦਾ ਜਾਂ ਫਿਰ ਮਾਈਨਸ ਨੂੰ ਭਾਲਣ ਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਖਤਮ ਕਰ ਦੇਣ ਦਾ, ਕਿਉਂਕਿ ਜੇਕਰ ਇਹ ਟ੍ਰੇਨ ਸੱਚਮੁੱਚ ਇੱਥੇ ਸੀ ਤਾਂ ਇਸ ਦੇ ਆਸ-ਪਾਸ ਇਹ ਸਭ ਚੀਜ਼ਾਂ ਹੋਣੀਆਂ ਵੀ ਲਾਜ਼ਮੀ ਸੀ। ਇਸ ਤੋਂ ਪਹਿਲਾਂ ਸਾਲ 1945 ਚ ਹੰਗੇਰੀਅਨ ਗੋਲਡ ਟ੍ਰੇਨ ਨਾਮ ਦੀ ਇੱਕ ਟ੍ਰੇਨ ਨੂੰ US army ਨੇ ਆਸਟਰੀਆ ਦੇ ਵਿੱਚ ਫੜਿਆ ਸੀ। ਇਸ ਦੇ 24 ਡੱਬੇ gold coin, paintings, Persian carpets ਤੇ ਮਹਿੰਗੀਆਂ ਘੜੀਆਂ ਦੇ ਨਾਲ ਭਰੇ ਹੋਏ ਸੀ, ਜਿਨ੍ਹਾਂ ਨੂੰ ਕਿ ਬੁਦਾਪੇਸਟ ਦੇ ਜੂਇਸ਼ ਪਰਿਵਾਰਾਂ ਤੋਂ ਲੁੱਟਿਆ ਗਿਆ ਸੀ। ਪਰ ਇਹ ਇੱਕ ਡਾਕੂਮੈਂਟਡ ਟ੍ਰੇਨ ਸੀ। ਪਰ ਬੋਲਬਰਜਾਈ ਵਾਲੀ ਟ੍ਰੇਨ ਦਾ ਕੋਈ ਵੀ ਅਫੀਸ਼ੀਅਲ ਰਿਕਾਰਡ ਤੱਕ ਮੌਜੂਦ ਨਹੀਂ ਸੀ। ਪਰ ਗੋਲਡ ਟ੍ਰੇਨ ਅਜਿਹੀ ਇਕਲੌਤੀ ਨਹੀਂ ਸੀ, ਹੋਰ ਵੀ ਟ੍ਰੇਨ ਸੀ ਜਿਸ ਨੂੰ ਹਿਟਲਰ ਖੁਦ ਯੂਜ਼ ਕਰਦਾ ਸੀ। ਇਸ ਦਾ ਨਾਮ ਸੀ Hitler Security Personal Armour Train। ਇਸ ਦੇ ਵਿੱਚ conference room, anti aircraft guns ਤੇ ਹਾਈ ਲੈਵਲ ਮਿਲਟਰੀ ਇਕਵਿਪਮੈਂਟ ਮੌਜੂਦ ਸੀ, ਜਿਸ ਨੂੰ ਕਿ ਹਿਟਲਰ ਦੇ ਦੁਆਰਾ ਖੁਦ ਯੂਜ਼ ਕੀਤਾ ਜਾਂਦਾ ਸੀ। ਪਰ ਕੁਝ ਹਿਸਟੋਰੀਅਨਸ ਦੇ ਮੁਤਾਬਕ ਇਸ ਟ੍ਰੇਨ ਨੂੰ ਉਸ ਦੇ ਲਾਸਟ ਆਰਡਰ ਦੇ ਉੱਤੇ ਖਤਮ ਕਰ ਦਿੱਤਾ ਗਿਆ ਸੀ ਜਾਂ ਡਿਸਟਰੋਏ ਕਰ ਦਿੱਤਾ ਗਿਆ ਸੀ। ਪਰ ਕੁਝ ਹਿਸਟੋਰੀਅਨਸ ਦੇ ਦੁਆਰਾ ਮੰਨਿਆ ਜਾਂਦਾ ਕਿ ਇਸ ਦੇ ਕੁਝ ਕੋਚਸ ਆ ਜਿਹੜੇ ਉਹ ਸੀਕ੍ਰੇਟ ਲੋਕੇਸ਼ਨ ਦੇ ਉੱਤੇ ਛੁਪਾ ਵੀ ਦਿੱਤੇ ਗਏ ਸੀ। ਸੋ ਇਹ ਵੀ ਚਾਂਸ ਸੀ ਕਿ ਇਹ ਕੋਚਸ ਇਸੇ ਟ੍ਰੇਨ ਦੇ ਹੋਣ ਤਾਂ ਵੀ ਇਹ ਇੱਕ ਬਹੁਤ ਵੱਡੀ ਡਿਸਕਵਰੀ ਹੋਣ ਵਾਲੀ ਸੀ।
ਇਸ ਦੇ ਮਿਲਣ ਤੋਂ ਬਾਅਦ ਟੀਵੀ ਉੱਤੇ ਬਾਰ-ਬਾਰ ਇਹੀ ਇਮੇਜਸ ਚੱਲ ਰਹੀਆਂ ਸੀ ਤੇ ਪੂਰਾ ਦੇਸ਼ ਤੇ ਸ਼ਹਿਰ ਸੋਚ ਰਿਹਾ ਸੀ ਕਿ ਕੀ ਪੂਰੇ ਦੇਸ਼ ਦੀ ਕਿਸਮਤ ਇਸ ਟ੍ਰੇਨ ਦੇ ਦੁਆਰਾ ਬਦਲ ਦਿੱਤੀ ਜਾਊਗੀ। ਇਸ ਤੋਂ ਬਾਅਦ ਐਕਸਕੇਵੇਸ਼ਨ ਸ਼ੁਰੂ ਹੁੰਦਾ ਤੇ ਉਸ ਤੋਂ ਬਾਅਦ ਜੋ ਉੱਥੋਂ ਮਿਲਿਆ, ਉਸਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਦਰਅਸਲ ਸਾਲ 1945 ਦਾ ਸਮਾਂ ਸੀ। ਜਰਮਨੀ ਲਗਭਗ ਖਤਮ ਹੋ ਰਿਹਾ ਸੀ। ਈਸਟਰਨ ਫਰੰਟ ਦੇ ਉੱਤੇ ਰੈੱਡ ਆਰਮੀ ਬਰਲਿਨ ਤੱਕ ਪਹੁੰਚ ਚੁੱਕੀ ਸੀ। ਜਰਮਨੀ ਦੇ ਸ਼ਹਿਰਾਂ 'ਚ ਪੈਨਿਕ ਫੈਲ ਚੁੱਕਿਆ ਸੀ ਤੇ ਇਸ ਸਭ ਦੇ ਵਿਚਕਾਰ ਇੱਕ ਟ੍ਰੇਨ ਰੌਕਲੋ ਤੋਂ ਨਿਕਲਦੀ ਆ, ਬਿਲਕੁਲ ਚੁੱਪਚਾਪ। ਇਸ ਦਾ ਡੈਸਟੀਨੇਸ਼ਨ ਸੀ ਓਲ ਮਾਊਂਟੇਨ ਦੇ ਸੰਘਣੇ ਜੰਗਲਾਂ 'ਚ ਲੁਕੀਆਂ ਪ੍ਰੋਜੈਕਟ ਰੀਸ ਦੀਆਂ ਸੀਕ੍ਰੇਟ ਟਨਲਸ। ਇਹ ਟਨਲਸ ਅੱਜ ਵੀ ਮਿਸਟਰੀ ਨੇ, ਕਿਉਂਕਿ ਇਹਨਾਂ ਦਾ ਐਗਜ਼ੈਕਟ ਲੇਆਊਟ ਕਦੇ ਵੀ ਡਾਕੂਮੈਂਟਡ ਨਹੀਂ ਕੀਤਾ ਗਿਆ। ਇਸ ਤੋਂ ਬਾਅਦ ਇਹ ਟ੍ਰੇਨ ਟਰੈਕ ਉੱਪਰੋਂ ਗੁਜ਼ਰਦੀ ਆ, ਇੱਕ ਪਹਾੜ ਦੇ ਨੀਚੇ ਪਹੁੰਚਦੀ ਹੈ ਤੇ ਫਿਰ ਇੱਕ ਬਲਾਸਟ ਹੁੰਦਾ ਤੇ ਇਸ ਟ੍ਰੇਨ ਨੂੰ ਛੁਪਾ ਦਿੱਤਾ ਜਾਂਦਾ। ਤੇ ਇੱਥੇ ਹੀ ਰਿਸਰਚਰਸ ਦਾ ਮੰਨਣਾ ਕਿ ਟ੍ਰੇਨ ਦੇ ਅੰਦਰ ਜਾਂਦੇ ਹੀ ਐਂਟੀ ਬਲਾਸਟ ਕਰਕੇ ਉਸ ਨੂੰ ਉਡਾ ਦਿੱਤਾ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਕੁਝ ਛੋਟੀਆਂ-ਛੋਟੀਆਂ ਚੀਜ਼ਾਂ ਲੀਕ ਹੋ ਜਾਂਦੀਆਂ ਨੇ। ਤੇ ਇਸੇ ਲਈ ਪੋਲਿਸ਼ ਮਿਲਟਰੀ ਨੇ ਵਰਲਡ ਵਾਰ 2 ਤੋਂ ਤੁਰੰਤ ਬਾਅਦ ਹੀ ਇੱਕ ਪਲਵਰਾਈਜ਼ ਦੇ ਆਸ-ਪਾਸ ਇੱਕ ਐਕਸਕੇਵੇਸ਼ਨ ਮਿਸ਼ਨ ਵੀ ਚਲਾਇਆ ਸੀ ਤਾਂ ਕਿ ਇਸ ਟ੍ਰੇਨ ਨੂੰ ਭਾਲਿਆ ਜਾ ਸਕੇ, ਪਰ ਕੁਝ ਵੀ ਮਿਲਦਾ ਨਹੀਂ। ਤਾਂ ਇਸ ਤੋਂ ਬਾਅਦ 1950 ਚ ਲੋਕਲ ਹਿਸਟੋਰੀਅਨ ਟੈਡਸ ਸਰੋਕਵਾਸਕੀ ਦੇ ਦੁਆਰਾ ਕਲੇਮ ਕੀਤਾ ਗਿਆ ਕਿ ਉਸ ਨੂੰ ਇੱਕ ਫਾਰਮਰ ਜਨਰਲ ਅਫਸਰ ਦੇ ਦੁਆਰਾ ਪਰਸਨਲੀ ਦੱਸਿਆ ਗਿਆ ਸੀ ਕਿ ਵਰਲਡ ਵਾਰ ਦੇ ਆਖਰੀ ਦਿਨਾਂ 'ਚ ਇੱਕ ਟ੍ਰੇਨ ਵਾਲਵਰਜਾਈ 'ਚ ਲੁਕਾਈ ਗਈ ਸੀ, ਜਿਸ ਦੇ ਵਿੱਚ ਹਿਸਟੋਰੀਕਲ ਆਰਟੀਫੈਕਟਸ ਵਰਗੀਆਂ ਚੀਜ਼ਾਂ ਮੌਜੂਦ ਸੀ, ਜੋ ਕਿ ਬਹੁਤ ਜ਼ਿਆਦਾ ਬੇਸ਼ਕੀਮਤੀ। ਤੇ ਇਸੇ ਤੋਂ ਬਾਅਦ ਜਦੋਂ 2015 ਦੇ ਵਿੱਚ GPR images ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚ ਮੈਟਾਲਿਕ ਤੇ ਰੈਕਟੈਂਗੂਲਰ ਸ਼ੇਪਸ ਦਿਖਾਈ ਦੇ ਰਹੀਆਂ ਸੀ, ਤਾਂ ਸਭ ਦੇ ਮਨ 'ਚ ਇਹੀ ਸੀ ਕਿ ਕੀ ਇਹੀ ਵਾਕਈ ਉਹੀ ਟ੍ਰੇਨ ਆ ਜਿਸ ਦੀਆਂ ਕਹਾਣੀਆਂ ਉਹਨਾਂ ਦੇ ਦੁਆਰਾ ਬਚਪਨ ਤੋਂ ਸੁਣੀਆਂ ਗਈਆਂ ਨੇ। ਤੇ ਇਸੇ ਤੋਂ ਬਾਅਦ ਪੋਲਿਸ਼ ਅਧਿਕਾਰੀ ਹੈਵੀ ਇਕਵਿਪਮੈਂਟ ਲੈ ਕੇ ਜੰਗਲ ਦੇ ਵਿੱਚ ਗਏ ਤੇ ਮੀਡੀਆ ਵੀ ਪੂਰੇ ਜੰਗਲ ਨੂੰ ਘੇਰ ਲੈਂਦਾ। ਇਹ ਸਿਰਫ ਆਰਕੀਓਲੋਜੀਕਲ ਮਿਸ਼ਨ ਨਹੀਂ ਸੀ, ਬਲਕਿ ਇੱਕ ਕਲਚਰਲ ਆਬਸੈਸ਼ਨ ਬਣ ਚੁੱਕਿਆ ਸੀ। ਪਰ ਜਦੋਂ ਐਕਸਕਾਵੇਸ਼ਨ ਸ਼ੁਰੂ ਹੋਇਆ ਤਾਂ ਸਭ ਉਲਟਾ ਹੋ ਗਿਆ। ਪੋਲਿਸ਼ ਵਿਗਿਆਨੀਆਂ ਨੇ ਡਿਟੇਲਡ ਐਨਾਲਾਈਸਿਸ ਕੀਤਾ ਤੇ ਡਿਕਲੇਅਰ ਕੀਤਾ ਕਿ ਇਸ GPR images ਦੇ ਵਿੱਚ ਜੋ ਚੀਜ਼ਾਂ ਦਿਸ ਰਹੀਆਂ ਨੇ, ਉਹ ਸਿਰਫ ਇੱਕ ਨੈਚੁਰਲ ਜੀਓਲੋਜੀਕਲ ਐਨਾਮਲੀਜ਼ ਹੈ। ਦਰਅਸਲ ਮਿਨਰਲ ਡਿਪੋਜ਼ਿਟਸ ਤੇ ਰੌਕ ਲੇਅਰਸ ਦੇ ਦੁਆਰਾ ਮਿਲ ਕੇ ਕੁਝ ਅਜਿਹੇ ਪੈਟਰਨ ਬਣਾ ਲਏ ਗਏ ਸੀ, ਜੋ ਬਿਲਕੁਲ ਟ੍ਰੇਨ ਦੀ ਤਰ੍ਹਾਂ ਦਿਖਾਈ ਦਿੰਦੇ ਸੀ, ਜਿਨ੍ਹਾਂ ਨੂੰ GPR technology ਦੇ ਦੁਆਰਾ ਕੈਪਚਰ ਕਰ ਲਿਆ ਗਿਆ। ਪਰ ਹੁਣ ਤੱਕ ਇਹ ਸਟੋਰੀ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਚੁੱਕੀ ਸੀ, ਪਰ ਐਕਚੁਅਲ ਸਾਈਟ ਦੇ ਉੱਤੇ ਮਹੀਨਿਆਂ ਦੀ ਐਕਸਕੇਵੇਸ਼ਨ ਤੋਂ ਬਾਅਦ ਵੀ ਅਜਿਹਾ ਕੁਝ ਵੀ ਨਹੀਂ ਮਿਲ ਪਾਉਂਦਾ। ਪਰ ਇਸ ਐਕਸਕਾਵੇਸ਼ਨ ਦੀ ਵਜ੍ਹਾ ਦੇ ਕਾਰਨ ਸਿਟੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਸੀ ਤੇ ਇਸੇ ਸਾਲ ਦੇ ਦੌਰਾਨ ਇਸ ਸਿਟੀ ਦੀ ਇਕਨੋਮੀ ਦੇ ਵਿੱਚ 200 ਮਿਲੀਅਨ ਡਾਲਰ ਤੱਕ ਦਾ ਰੈਵਨਿਊ ਦਰਜ ਕੀਤਾ ਗਿਆ ਸੀ। ਇਸ ਲਈ ਕਿਉਂਕਿ ਟੂਰਿਸਟ ਤੇ ਹੋਰ ਵੱਡੀ ਮਾਤਰਾ ਦੇ ਵਿੱਚ ਲੋਕ ਇੱਥੇ ਆਏ ਸੀ ਤੇ ਇਸ ਸਮੇਂ ਦੌਰਾਨ ਸਿਟੀ ਦੇ ਸਾਰੇ ਹੋਟਲਸ ਵਗੈਰਾ ਪੂਰੀ ਤਰ੍ਹਾਂ ਦੇ ਨਾਲ ਫੁੱਲ ਸੀ। ਪਰ ਤੁਹਾਡਾ ਕੀ ਕਹਿਣਾ ਕਿ ਕਦੇ ਇਹ ਟ੍ਰੇਨ ਮਿਲ ਸਕਦੀ ਹੈ ਤੇ ਜਾਂ ਫਿਰ ਇਹ ਟ੍ਰੇਨ ਮੌਜੂਦ ਵੀ ਹੈ ਜਾਂ ਨਹੀਂ? ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।